ਉਸੀ ਵਾਹਿਗੁਰੂ ਦੀ ਸਿਫਤ ਸਲਾਹ ਕਰੀਏ ਜਿਸ ਵਾਹਿਗੁਰੂ ਦੀ ਸਿਫਤ ਸਲਾਹ ਨੇ ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਵਰ ਦੀ ਜੁਗਤ ਦਿੱਤੀ ਸੀ। ਉਹ ਦਿੱਤੀ ਸੀ ਜੁਗਤ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਜਦ ਉਹਨਾਂ ਮਹਾਰਾਜ ਜੀ ਨੇ ਇਹ ਬਚਨ ਕੀਤਾ ਸੀ ਕਿ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਉਸ ਦੀ ਵਾਹ ਵਾਹ ਕਰੀਏ ਸਿਫਤ ਸਲਾਹ ਜਿਹੜਾ ਇੱਕੋ ਹੀ ਹੈ ਸਾਰੀ ਥਾਵਾਂ ਤੇ, ਹਰ ਯੁੱਗ ਦੇ ਵਿੱਚ ਰਹਿ ਰਹਿਮਤਾਂ ਦੇਣ ਵਾਲਾ ਹੈ। ਵਾਹ ਵਾਹ ਨਾਨਕ ਵਾਹ ਵਾਹ ਇੱਕੋ ਕਰ ਸਾਲਾਹੀਐ। ਇੱਕੋ ਦੀ ਸਿਫਤ ਸਲਾਹ ਕਰੋ, ਇੱਕ ਤੋਂ ਬਿਨਾਂ ਕਿਸੇ ਹੋਰ ਦੀ ਨਾ ਕਰੋ। ਜੇ ਸਤਿਗੁਰ ਦੀਆ ਦਿਖਾਏ, ਜਿਹਦੀ ਸਿਫਤ ਸਲਾਹ gurbani ਵਿੱਚ ਸਤਿਗੁਰ ਜੀ ਨੇ ਸਾਨੂੰ ਦੱਸੀ ਹੈ, ਦਿਖਾ ਦਿੱਤੀ ਹੈ ਭਾਈ, ਕਿ ਇੱਕ ਵਾਹਿਗੁਰੂ ਦਾ ਨੂਰ ਸਭ ਦੇ ਵਿੱਚ ਹੈ, ਜਿਹੜਾ ਅੱਲਹ ਅਲਖ ਅਗੰਮ ਕਾਦਰ ਕਰਨਹਾਰ ਰਹੀਮ, ਸਭ ਦੁਨੀਆ ਆਵਣ ਜਾਵਣੀ ਮੁਕਾਮ ਏਕ ਰਹੀਮ। ਮੁਕਾਮ ਕਿਸਨੂੰ ਆਖੀਐ ਜਿਸ ਸਿਸ ਨਾ ਹੋਵੀ ਲੇਖ, ਅਸਮਾਨ ਧਰਤੀ ਚਲਸੀ ਮੁਕਾਮ ਉਹੀ ਏਕ। ਦਿਨ ਰਵ ਚੱਲੈ ਨਿਸ ਸਸ ਚੱਲੈ ਤਾਰਿਕਾ ਲੱਖ ਪਲੋਏ, ਮੁਕਾਮ ਉਹੀ ਏਕ ਹੈ। ਮਹਾਰਾਜ ਨੇ ਬਾਰੰਬਾਰ ਕਿਹਾ, ਇੱਕ ਹੈ ਭਾਈ, ਇੱਕ ਹੈ। ਇੱਕ ਵਾਹਿਗੁਰੂ ਤੋਂ ਬਿਨਾ ਕਿਸੇ ਦੀ ਸਿਫਤ ਸਲਾਹ ਨਾ ਕਰੀਏ। ਸਤਿਗੁਰ ਨੇ ਇਹੀ ਉਪਦੇਸ਼ ਦਿਖਾਇਆ ਹੈ ਜੀ।